ਕੰਮ ਕਰ ਸਕੂਲ ਦਾ ਕੁੜੀਏ, ਕੰਮ ਕਰ, ਚੱਲ ਕੰਮ ਕਰ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਫ੍ਰੀ ਸੀਗੇ ਤੇ ਬਹੁਤ ਟਾਈਮ ਹੋ ਗਿਆ ਕਿ ਆਪਾਂ ਬਲੌਗ ਨਹੀਂ ਪਾਏ। ਗਰਮੀ ਬਹੁਤ ਜ਼ਿਆਦਾ ਵੱਧ ਗਈ ਆ ਤੇ ਇਸ ਕਰਕੇ ਨਾ ਘਰੇ ਕਿਤੇ ਜਾ ਹੁੰਦਾ ਨਾ ਆ ਹੁੰਦਾ। ਤੇ ਅੱਜ ਆਪਾਂ ਚੱਲੇ ਆ ਲਾਡੋਵਾਲ ਟੋਲ ਪਲਾਜ਼ੇ ਤੇ ਕਿਸਾਨ ਮਜ਼ਦੂਰ ਏਕਤਾ ਦਾ ਧਰਨਾ ਲੱਗਾ ਉੱਥੇ, ਤੇ ਮੇਰੇ ਨਾਲ ਸਰਜੀਤ ਭਾਜੀ ਆ ਤੇ ਸਰਜੀਤ ਭਾਈ ਤੁਹਾਨੂੰ ਦੱਸਣਗੇ ਉੱਥੇ ਕੀ ਹਿਸਾਬ ਕਿਤਾਬ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਇਹ ਲਾਡੋਵਾਲ ਟੋਲ ਪਲਾਜ਼ਾ ਲੁਧਿਆਣੇ ਵਾਲੇ ਤੇ ਜੀ ਕਿਸਾਨ ਜਥੇਬੰਦੀਆਂ ਵੱਲੋਂ, ਟਰੱਕ ਯੂਨੀਅਨ ਵੱਲੋਂ ਤੇ ਟੈਕਸੀ ਯੂਨੀਅਨ ਵੱਲੋਂ ਤੇ ਟੈਂਪੂ ਯੂਨੀਅਨ ਵੱਲੋਂ, ਇਹਨਾਂ ਸਾਰਿਆਂ ਨੂੰ ਰਲ ਮਿਲ ਕੇ ਨਾ ਜੀ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਆ ਬੰਦ ਕਰਨ ਦਾ ਜਿਹੜਾ ਆ ਇੱਕ 30 ਤਰੀਕ ਨੂੰ ਵੱਡਾ ਇਕੱਠ ਆ ਜੀ, ਕੱਲ੍ਹ ਨੂੰ 30 ਤਰੀਕ ਆ। ਤੇ ਅੱਜ ਅਸੀਂ ਉੱਥੇ ਚੱਲੇ ਆ ਜੀ ਹਾਜ਼ਰੀ ਲਵਾਉਣ, ਤੇ ਸਾਡਾ ਬਣਦਾ ਵੀ ਆ ਹਾਜ਼ਰੀ ਲਵਾਉਣੀ, ਕਿਉਂਕਿ ਜਿਹੜਾ ਉਹ ਸਾਡੇ ਲਈ ਇਹ ਕਰ ਰਹੇ ਆ, ਕਿਉਂਕਿ ਤੁਹਾਨੂੰ ਪਤਾ ਜਿਹੜਾ ਟੋਲ ਪਲਾਜ਼ਾ ਉਹ ਮਹਿੰਗਾ ਬਹੁਤ ਆ, 400 ਦੀ ਪਰਚੀ ਆ ਘੱਟੋ ਘੱਟ ਅਪ ਡਾਊਨ ਦੀ, ਤੇ ਉਹਨੂੰ ਥੋੜ੍ਹਾ ਠੀਕ ਕਰਾਉਣ ਲਈ, ਜਾਣੀ ਕਿ ਉਹਦਾ ਰੇਟ ਠੀਕ ਕਰਾਉਣ ਲਈ, ਘੱਟ ਕਰਾਉਣ ਲਈ।
ਜਿਵੇਂ ਕਿ ਭਾਜੀ ਹੁਣੀ ਤੁਹਾਨੂੰ ਦੱਸਿਆ ਕਿ ਆਪਾਂ ਲਾਡੋਵਾਲ ਚੱਲੇ ਆ ਟੋਲ ਪਲਾਜ਼ੇ ਤੇ, ਕਿਸਾਨ ਵੱਲੋਂ, ਉਹ ਡਰਾਈਵਰਾਂ ਵੱਲੋਂ ਚੱਲੇ ਆ ਉੱਥੇ। ਇਹ ਡਰਾਈਵਰਾਂ ਵਾਸਤੇ ਮਤਲਬ ਬਹੁਤ ਵਧੀਆ ਗੱਲ ਵਾ ਕਿ ਹਾਂ ਵੀ ਉੱਥੇ ਜਾਣਾ ਹੈ ਤੇ ਸਾਰਿਆਂ ਨੇ ਉਹ ਟੋਲ ਪਲਾਜ਼ਾ ਬੰਦ ਕਰਾਉਣਾ ਆ, ਕਿਉਂਕਿ ਉਹ ਮਹਿੰਗਾਈ ਜ਼ਿਆਦਾ ਕਰ ਰਹੇ ਆ। ਇਸ ਸੰਬੰਧੀ ਆਪਾਂ ਪਹੁੰਚ ਗਏ ਹਾਂ ਹੁਣ ਪਾਂਸ਼ਟੇ ਸ਼ਹਿਰ, ਆਪਣੇ ਤੋਂ ਭਾਮ ਤੋਂ ਨੇੜੇ ਹੀ ਆ। ਤੇ ਇਸ ਤੋਂ ਬਾਅਦ ਫਗਵਾੜੇ ਤੋਂ ਲੁਧਿਆਣੇ ਆ ਨਾ ਭਾਜੀ?
ਹਾਂ, ਲੁਧਿਆਣੇ,
ਫਗਵਾੜੇ ਤੋਂ ਲੁਧਿਆਣੇ। ਤੇ
ਤੁਸੀਂ ਜੁੜੇ ਰਹੋ ਸਾਰੇ, ਮੇਰਾ ਭਰਾ ਪੂਰਾ ਬਲੌਗ ਜ਼ਰੂਰ ਦੇਖਿਓ, ਮੁੰਡੇ ਨੂੰ ਸਬਸਕ੍ਰਾਈਬ ਵੀ ਕਰ ਲਿਓ ਭਾਈ ਸਾਰੇ ਜਿਹਨੇ ਨਹੀਂ ਕੀਤਾ, ਤੇ ਲਾਈਕ ਕਮੈਂਟ ਕਰ ਦਿਆ ਕਰੋ ਜੇ ਵਧੀਆ ਲੱਗਦੇ ਹੁੰਦੀ ਵੀਡੀਓ।
ਤੇ ਅੱਜ ਤੋਂ ਆਪਾਂ ਫੇਰ ਦੁਬਾਰਾ ਦੀ ਬਲੌਗ ਬਣਾਉਣੇ ਸਟਾਰਟ ਕਰਤੇ ਆ। ਗਰਮੀ ਕਰਕੇ ਨਹੀਂ ਬਣਾਉਂਦੇ ਸੀ, ਤੇ ਹੁਣ ਨਿਆਣੇ ਵੀ ਜਿਹੜੇ ਨਾਲ ਹੁੰਦੇ ਸੀਗੇ ਉਹ ਵੀ ਨਾਰਾਜ਼ ਹੋਏ ਸੀਗੇ ਕਿ ਤੂੰ ਬਲੌਗ ਨਹੀਂ ਪਾਉਂਦਾ, ਤੇ ਆਪਾਂ ਹੁਣ ਬਲੌਗ ਪਾਇਆ ਕਰਨੇ ਆ ਡੇਲੀ ਬੇਸਿਸ ਤੇ। ਲੋ ਜੀ, ਪਾਂਸ਼ਟਾ ਪਿੰਡ ਦੀ ਫਿਰਨੀ ਤੇ ਆਪਾਂ ਪਹੁੰਚ ਗਏ ਹਾਂ ਤੇ ਇਹ ਪਿੰਡ ਦਾ ਗੁਰਦੁਆਰਾ ਸਾਹਿਬ ਆ ਜੀ। ਤੇ ਪਿੰਡ ਦੇ ਮੇਨ ਅੱਡੇ ਦੇ ਵਿੱਚੋਂ ਆਪਾਂ ਜਾ ਕੇ ਸਿੱਧਾ ਹੀ ਫਗਵਾੜਾ ਰੋਡ ਨੂੰ, ਰੋਡ ਤੇ ਜਾਣਾ ਵਾ। ਤੇ ਪਾਂਸ਼ਟੇ ਦਾ ਬੱਸ ਸਟਾਪ ਆ ਗਿਆ ਵਾ। ਆ ਵੀ ਇੱਥੇ ਗੁਰਦੁਆਰਾ ਸਾਹਿਬ ਆ, ਇੱਥੇ ਵੀ ਮੇਲਾ ਬਹੁਤ ਭਾਰਾ ਲੱਗਦਾ ਹੁੰਦਾ, ਉਹ ਮਗਰ ਰਹਿ ਗਿਆ। ਤੇ ਆਹ ਸਰੋਵਰ ਆ, ਬਹੁਤ ਵੱਡਾ ਸਰੋਵਰ ਆ, ਪਰ ਹੁਣ ਤਾਂ ਇੱਥੇ ਘਾਹ ਬਹੁਤ ਹੋਇਆ। ਚਲੋ ਲੋ ਜੀ, ਇੱਥੇ ਫਗਵਾੜੇ ਟੈਂਕਰ ਪਲਟਿਆ ਆ ਤੇ ਬਹੁਤ ਹੀ ਭਾਰੀ ਨੁਕਸਾਨ ਹੋ ਗਿਆ। ਕਬਾੜ ਦਾ ਸੀ ਟੈਂਕ, ਕਬਾੜ ਦਾ ਸਮਾਨ ਸੀ ਜੀ, ਸਾਰਾ ਹੀ ਲੱਦ ਫਲੱਦ ਹੋ ਗਿਆ।
ਲਓ ਜੀ, ਪਹੁੰਚ ਗਏ ਆਪਾਂ ਲੁਧਿਆਣੇ ਟੋਲ ਪਲਾਜ਼ੇ ਦੇ। ਕਰਦੇ ਇਹਦਾ ਵੀ ਕੰਮ ਕਰਾਈਏ ਬੰਦ ਇਹਨੂੰ ਵੀ। ਤਾਂ ਸਾਰੇ ਹੀ ਕਿਸਾਨ ਮਜ਼ਦੂਰ ਏਕਤਾ ਵਾਲੇ ਬੰਦੇ ਸਾਰੇ ਹੀ ਆਪਣੇ ਵੱਡੇ ਬਾਈ ਸਾਰੇ ਇੱਧਰ।
ਤਾਂ ਮੈਂ ਕਿਸੇ ਪਾਰਟੀ ਦਾ ਸਮਰਥਨ ਕਰਦਾ, ਕਾਰਨ ਇਹ ਬਹੁਤ ਵੱਡਾ ਹੈ, ਸਮਰਥਨ ਕਿਉਂ ਨਹੀਂ ਕਰਦਾ? ਮੈਂ ਆਪਣੀ ਗੱਲ ਤੁਹਾਡੇ ਸਾਹਮਣੇ ਰੱਖ।
ਇੱਧਰ ਪਾਣੀ ਦੀ ਸੇਵਾ ਤੇ ਠੰਡੇ ਦੀ ਸੇਵਾ ਚੱਲ ਰਹੀ ਆ।
ਜਦੋਂ ਅਸੀਂ ਕੋਈ ਵੀ ਕੰਮ ਕਰਾਉਣਾ ਹੈ,
ਤੇ ਭਾਈ ਹੁਣੀ ਸਾਡੇ ਲਾਈਵ ਹੋਏ ਆ ਫੇਸਬੁੱਕ ਤੇ।
ਕੋਈ ਵੀ ਪੇਸ਼ਗੀ ਕਰਨੀ ਹੈ, ਤਾਂ ਸਾਨੂੰ ਰਿਸ਼ਵਤ ਦੇ ਦੇਣੀ ਪੈਂਦੀ ਹੈ ਜਾਂ ਤੁਹਾਨੂੰ ਆਪਣੇ ਕੰਮ ਛੱਡ ਕੇ ਉਸ ਕੰਮ ਪ੍ਰਤੀ ਵਫਾਦਾਰੀ ਨਿਭਾ ਕੇ ਅਧਿਕਾਰੀਆਂ ਨੂੰ ਮਿਲ
ਇੱਧਰ ਧਰਨੇ ਦੇ ਇੱਧਰ ਸਰਦਾਰ ਜੀ, ਅੰਕਲ ਜੀ ਹੁਣੀ ਭਾਸ਼ਣ ਦੇ ਰਹੇ ਆ। ਤੇ ਹਾਂ ਵੀ ਇਹ ਟੋਲ ਪਲਾਜ਼ੇ ਦੇ ਆਹ ਸ਼ਰਤਾਂ ਰੱਖੀਆਂ ਨੀ।
ਅਗਰ ਤੁਸੀਂ ਪਾਰਟੀ ਦਾ ਸਮਰਥਨ ਕਰੋਗੇ, ਪਾਰਟੀ ਪਹਿਲਾਂ ਤਾਂ ਤੁਹਾਡੇ ਤੋਂ ਪਾਰਟੀ ਫੰਡ ਲਊ, ਫਿਰ ਅਧਿਕਾਰੀ ਫੰਡ ਲਊ, ਸੋ ਫਿਰ ਤੁਹਾਡੇ ਘਰਦਿਆਂ ਦਾ ਫੰਡ ਲਊ, ਨਾਲੇ ਤਾਂ ਤੁਹਾਨੂੰ ਭੱਦੀ ਛਡਾਉਣੀ। ਜਿੰਨੇ ਵੀ ਪਾਰਟੀਆਂ ਨਾਲ ਜੁੜੇ ਹੋਏ ਬੰਦੇ ਨੇ, ਜਿਹਨੂੰ ਇੱਕ ਵੀ ਅਧਿਕਾਰੀ ਸਾਨੂੰ ਕਮਜ਼ੋਰ ਕਰ ਸਕੇ। ਅਸੀਂ ਇੱਕ ਜ਼ਿਲ੍ਹੇ ਤੋਂ ਸ਼ੁਰੂ ਹੁੰਨੇ ਆ, ਬਲਾਕ ਦੀ ਗੱਲ ਜ਼ਿਲ੍ਹੇ 'ਚ ਆਈ, ਜ਼ਿਲ੍ਹੇ ਦੀ ਅਧਿਕਾਰੀ ਤੋਂ ਬਿਨਾਂ ਮੁੱਖ ਮੰਤਰੀ ਫੈਸਲਾ ਨਹੀਂ ਲੈ ਸਕਦਾ ਜ਼ਿਲ੍ਹੇ ਦਾ। ਪਹਿਲਾਂ ਡੀਸੀ ਸਾਹਿਬ ਆਉਣਗੇ, ਗੱਲ ਕਰਨਗੇ। ਸਾਡੇ ਕਿੰਨੇ ਪਾਰਟੀਆਂ ਦੇ ਜ਼ਿਲ੍ਹਾ ਪ੍ਰਧਾਨ ਲੱਗੇ ਨੇ, ਕਿੰਨੀਆਂ ਕੁ ਉਹਨਾਂ ਦੀਆਂ ਮੀਟਿੰਗਾਂ ਹੁੰਦੀਆਂ। ਸਾਨੂੰ ਆਪਣੇ ਅਹੁਦਿਆਂ ਦਾ ਇਸਤੇਮਾਲ ਕਰਨਾ ਸਿੱਖਣਾ ਪਊਗਾ। ਇੱਕ ਜ਼ਿਲ੍ਹੇ ਦੇ ਵਿੱਚ 5 ਤੋਂ 7 ਬਲਾਕ ਨੇ, 5 ਤੋਂ 7 ਐਮਐਲਏ ਨੇ।
ਲਓ ਜੀ, ਵੱਧ ਤੋਂ ਵੱਧ ਗੱਡੀਆਂ ਪਹੁੰਚ ਚੁੱਕੀਆਂ ਵਾ ਤੇ ਆਪਾਂ ਵੀ ਆ ਚੁੱਕੇ ਆ ਕਾਫੀ ਦੇਰ ਤੋਂ। ਤੁਹਾਨੂੰ ਪਤਾ ਪੰਜਾਬ ਇੱਕ ਇੱਦਾਂ ਦੀ ਸਟੇਟ ਆ ਜਿੱਥੇ ਕੋਈ ਵੀ ਐਕਸੀਡੈਂਟ ਹੋਵੇ, ਕੋਈ ਵੀ ਮੇਲਾ ਹੋਵੇ, ਗੁਰੂਆਂ ਪੀਰਾਂ ਦਾ ਕੋਈ ਵੀ ਮੇਲਾ ਹੋਵੇ, ਧਰਨਾ ਹੋਵੇ, ਉੱਥੇ ਲੰਗਰ ਸਭ ਤੋਂ ਪਹਿਲਾਂ ਲੱਗ ਜਾਂਦਾ ਆ। ਅਤੇ ਉੱਧਰ ਦੁੱਧ ਦਾ ਲੰਗਰ, ਚਾਹ ਦਾ ਲੰਗਰ ਅਤੇ ਰੋਟੀ ਦਾ ਲੰਗਰ ਚੱਲ ਰਿਹਾ ਆ। ਅਤੇ ਇੱਧਰ ਠੰਡੇ ਪਾਣੀ ਦਾ ਲੰਗਰ ਚੱਲਦਾ ਪਿਆ ਜਿੱਥੇ ਮੈਂ ਬੈਠਾ ਸੀਗਾ ਪਹਿਲਾਂ। ਅਤੇ ਇੱਧਰ ਭਾਜੀ ਹੁਣੀ ਸਾਡੇ ਬਲੋਗ ਬਣਾ ਰਹੇ ਆਪਣਾ ਅਤੇ ਦੱਸ ਰਹੇ ਆ। ਡਰਾਈਵਰ ਮਹਿਕਮਾ ਆਇਆ ਪੁੱਜਾ ਸਾਰਾ ਇੱਥੇ। ਨਹੀਂ ਬੰਦਾ ਚੱਲਦਾ ਤੇ ਇੱਧਰ ਚਾਹ ਵੀ ਪੀਣੀ।
ਚਾਲੂ ਹੋ ਗਈ ਯਾਰ।
ਲਓ ਜੀ, ਕੁਛ ਸਮਾਂ ਸਹਿਯੋਗ ਅਪਣਾਉਣ ਦੇ ਕਰਕੇ ਹੁਣ ਆਪਾਂ ਚੱਲੇ ਆ ਪਿੰਡ ਨੂੰ।
ਕੱਲ੍ਹ ਨੂੰ ਰਸ਼ ਆ, ਕੱਲ੍ਹ ਨੂੰ ਬਹੁਤ ਸੰਗਤ ਆ ਰਹੀ ਹੈ ਦੂਰੋਂ ਚੱਲ ਕੇ।
ਕੱਲ੍ਹ ਨੂੰ ਤਾਂ ਇਹ ਪੱਕੇ ਤੌਰ 'ਤੇ ਬੰਦ ਕਰ।
ਬਾਈ ਸਾਰੇ ਆਇਓ, ਸਾਰੇ ਜਿੰਨੇ ਵੀ ਸੁਣਦੇ ਦੇਖਦੇ ਆ, ਕਿਉਂਕਿ ਸਾਰਿਆਂ ਦੀ ਦੂਈ ਆਵਾਜ਼ ਹੈ, ਹੱਕ ਦੀ ਆਵਾਜ਼ ਆ। ਲੰਘਣਾ ਕਰਨਾ ਰੋਜ਼ ਆ, ਦਿਨ ਰਾਤ ਹਨਾ। ਤੇ ਅਗਲੇ ਸਾਡੇ ਲਈ ਬੈਠੇ ਸਾਰਿਆਂ ਲਈ, ਇੰਨੀ ਧੁੱਪ ਇੰਨੀ ਗਰਮੀ ਆ ਤੇ ਫਿਰ ਵੀ ਅਗਲੇ ਸਾਡੇ ਲਈ ਖੜੇ ਆ ਤੇ ਸਾਡਾ ਵੀ ਫਰਜ਼ ਬਣਦਾ ਵੀ ਆਪਾਂ ਵੀ ਖੜੀਏ। ਸਾਰੇ ਪਹੁੰਚਿਓ ਸਾਰੇ ਕੱਲ੍ਹ ਨੂੰ 30 ਤਰੀਕ।